ਤੁਹਾਡੇ ਅੰਦਰ ਦਰਦ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੇ ਸ਼ੁਰੂ ਤੋਂ ਬੜੀਆ ਕੁਰਬਾਨੀਆਂ ਕੀਤੀਆਂ ਕੋਈ ਸ਼ੱਕ ਨਹੀਂ ਜੋ ਐਮਰਜੈਂਸੀ ਵਰਗੀ ਲੜਾਈ ਲੜੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਾਂ ਨੇ 19-19 ਮਹੀਨੇ ਜ਼ਿਲ੍ਹਾ ਵਿੱਚ ਕੱਟਿਆ ਤੁਸੀਂ ਧਰਮ ਜੁੱਧ ਮੋਰਚੇ ਲਾਏ ਤੁਸੀਂ ਪਾਣੀਆਂ ਦੀ ਲੜਾਈ ਲੜੀ ਤੁਸੀਂ ਕੋਈ ਵੀ ਪੰਜਾਬ ਦੀ ਖਾਤਰ ਜੂਜਣ ਦੀ ਲੋੜ ਪਈ ਤੁਸੀਂ ਤਕੜੇ ਹੋ ਕੇ ਤੁਰੇ ਮੈਂ ਉਸ ਨੂੰ بار بار ਯਾਦ ਸਿਰਫ ਕਰਾ ਰਹੀਆਂ ਮੈਂ ਲੰਬਾ ਸਮਾਰੀ ਲੈਣਾ ਸਾਸਕ ਜੀ ਮੈਂ ਮਹਿਸੂਸ ਕਰਦੀ ਐ ਜਿਹੜੀ ਗੱਲ ਤੁਹਾਡੇ ਅੰਦਰ ਦਰਦ ਹੈ ਕਿ ਅਸੀਂ ਅੱਜ ਵੱਖਰੇ ਹੋ ਕੇ ਕਿਉਂ ਬੋਲ ਰਹੇ ਐ ਸ਼ੋਮਣੀ ਅਕਾਲੀ ਦਲ ਤੋਂ ਵੱਖਰਾ ਕੋਈ ਨਹੀਂ ਨਾ ਤੁਸੀਂ ਹੋ ਨਾ ਅਸੀਂ ਐ ਗਲਤੀਆਂ ਹੋਈਆਂ ਐ ਅਸੀਂ ਵੀ ਵਿੱਚ ਸਾਂ ਅਸੀਂ ਇਸੇ ਕਰਕੇ 5 ਜੂਨ ਨੂੰ ਜਦੋਂ 25 ਜੂਨ ਨੂੰ ਸ਼੍ਰੋਮਣੀ ਅਕਾਲੀ ਦਲ ਸਾਹਿਬ ਤੇ ਗਏ ਸਾਂ ਅਸੀਂ ਲਿਖ ਕੇ ਦਿੱਤਾ ਸੀ ਕਿ ਸ਼ੋਮਣੀ ਅਕਾਲੀ ਦਲ ਪੰਥ ਦੀ ਸਰਕਾਰ ਹੈ ਤੇ ਲੋਕਾਂ ਨੂੰ ਇਸ ਕਰਕੇ ਦੁੱਖ ਲੱਗਦਾ ਕਿ ਪੰਥ ਦੀ ਸਰਕਾਰ ਵਿੱਚ ਗੁਰੂ ਗੋਬਿੰਦ ਸਿੰਘ ਦੀ ਬੇਦਵੀ ਕਿਉਂ ਹੋਈ ਉਹਦੇ ਦੋਸ਼ੀ ਕਿਉਂ ਨਹੀਂ ਫੜੇ ਗਏ ਲੋਕੀ ਇਸ ਕਰਕੇ ਤਕਲੀਫ ਵਿੱਚ ਹੈ ਕਿ ਡਿਵੈਲਪਮੈਂਟ ਬੜੀ ਕੀਤੀ ਹੈ ਵਿਕਾਸ ਬੜਾ ਕੀਤਾ ਅਸੀਂ ਯਾਦਗਾਰਾਂ ਬੜੀਆਂ ਪੜਾਈਆਂ ਅਸੀਂ ਧਰਮ ਦੇ ਵੀ ਬੜੇ ਕੰਮ ਕੀਤੇ ਐ ਲੇਕਿਨ ਲੋਕਾਂ ਨੂੰ ਤਸੱਲੀ ਕਿਉਂ ਨਹੀਂ ਆ ਰਹੀ ਉਹਦਾ ਕੰਮ ਸੀ ਉਹਦੀ ਗੱਲ ਸੀ ਕਿ ਜਦੋਂ ਸ਼੍ਰੀ ਹਕਮਤਾਬ ਸਾਹਿਬ ਜੀ ਦੇ ਜਥੇਦਾਰਾਂ ਨੂੰ ਘਰ ਚ ਬੁਲਾ ਕੇ ਜਦੋਂ ਉਹਨਾਂ ਕੋਲ ਰਾਮ ਰਹੀਮ ਦਾ ਫੈਸਲਾ ਕਰਾਇਆ ਗਿਆ ਸੀ ਉਹ ਤੁਹਾਡੇ ਅੰਦਰ ਦਰ ਸੀ ਤੁਸੀਂ ਤਕਲੀਫ ਐਸੀ ਸਾਧ ਸੰਗਤ ਜੀ ਕੋਈ ਨਿੱਜੀ ਤੌਰ ਤੇ ਕੋਈ ਲੜਾਈ ਨਹੀਂ ਕਿਸੇ ਨਾਲ ਔਰ ਮੈਂ ਜਦੋਂ ਵੀ ਕਿਤੇ ਬੋਲੀ ਆ ਸਰ ਇੱਕੋ ਗੱਲ ਕਹੀ ਹੈ ਮੈਨੂੰ ਸਰਕਾਰ ਦੀਆਂ ਕੁਰਸੀਆਂ ਦੀ ਕੋਈ ਚਿੰਤਾ ਨਹੀਂ ਬਨ ਸਰਕਾਰ ਦੀ ਕੋਈ ਚੰਤਤਾ ਨਹੀਂ ਵੋਟਾ ਪੈਣੀਆਂ ਨਹੀਂ ਪੈਣੀਆਂ ਤੁਹਾਡੇ ਹੱਥ ਸਾਜੰਗ ਜੀ ਮੇਰੇ ਅੰਦਰ ਦੱਦ ਹੈ ਕਿ ਸ੍ਰੀ ਅਕਾਲ ਤਾ ਸਦੀ ਮਹਾਨਤਾ ਸ੍ਰੀ ਅਕਾਲ ਤਾ ਸਭ ਦੇ ਸਿਧਾਂਤ ਉਹਦੀ ਸਰਬਜੀਤਾ ਉਹਦੀ ਪ੍ਰਭੂ ਸਤਾਰੂ ਦੇ ਢਾਲ ਲੱਗੇਗੀ ਸਿੱਖ ਕਦੀ ਜੂੰਡਾਰੀ ਰਹਿ ਸਕਦਾ ਸਾਜੰਗ ਜੀ ਤੁਹਾਨੂੰ ਸਿੱਖ ਕੋ ਹੰਦਾ ਹੱਕ ਨਹੀਂ ਅਸੀਂ ਜੇ ਤੁਰੇ ਆ ਤੇ ਸਿੱਖ ਸਿਧਾਂਤ ਬਚਾਉਣ ਵਾਸਤੇ ਤੁਰੇ ਆ ਅਸੀਂ ਜੇ ਤੁਰੇ ਆ ਤੇ ਮਰਾਤਾ ਬਚਾਉਣ ਲਈ ਤੁਰੇ ਆ ਅਸੀਂ ਪ੍ਰਭੂ ਸਤਾ ਸ੍ਰੀ ਅਕਾਲਤਾ ਸਭ ਦੀ ਉਹਨੂੰ ਉੱਚਾ ਕਰਨ ਵਾਸਤੇ ਤੁਰੇ ਆ ਸਾਧ ਸੰਗਤ ਜੀ ਉਹਦਾ ਕਾਰਨ ਮਹਾਰਾਜਾ ਰਣਜੀਤ ਸਿੰਘ ਦੀਆਂ ਕਹਾਣੀਆਂ ਲੋਕੀ ਸੁਣਦੇ ਸੀ ਕਿ ਅਕਾਲੀ ਫੂਲਾ ਸਿੰਘ ਜੀ ਨੇ ਉਹਨੂੰ ਸਜਾ ਸਲਾਈ ਸਰਦਾਰ ਸੁਜੀਤ ਸਿੰਘ ਸਰਨਾਲ ਦੀ ਗੱਲ ਸੁਣਦੇ ਸੀ ਸਦਾ ਬੂਟਾ ਸਿੰਘ ਦੀ ਗੱਲ ਸੁਣਦੇ ਸੀ ਕਹਿੰਦੇ ਜਲਸੇ ਦੀ ਸੁਣਦੇ ਸੀ ਪਰ ਅੱਖਾਂ ਨਾਲ ਤੁਸੀਂ ਵੇਖੀ ਸੀ ਸਾਡੀ ਪੀੜ੍ਹੀ ਨਮੀ ਨੀ ਸੀ ਦੇਖਿਆ ਆ ਜਿਹੜੇ ਨੌਜਵਾਨ ਬੈਠੇ ਨਾ ਇਹਨਾਂ ਨੂੰ ਕੋਈ ਪਤਾ ਨਹੀਂ ਕਿ ਸ੍ਰੀ ਅਕਾਲਤਾ ਸਭ ਦੀ ਸੱਚਮੁੱਚ ਇਡੀ ਵੱਡੀ ਸ਼ਕਤੀ ਹੈ ਤੇ ਜਦੋਂ ਉਹ ਗੱਲ 2 ਦਸੰਬਰ ਨੂੰ ਦੁਹਰਾਈ ਗਈ 224 ਨੂੰ ਸਾਰ ਸੰਗਤ ਦੀ ਦੁਨੀਆ ਦੀ ਅੱਖਾਂ ਖੁੱਲ ਗਈਆਂ ਤੇ ਦੰਦ ਮੀਚੇ ਰਹਿ ਗਏ ਸਾਰੇ ਧਰਮਾਂ ਦੇ ਲੋਕ ਕਹਿੰਦੇ ਹੈ ਐਡਾ ਧਾਰਮਿਕ ਸਥਾਨ ਹੋਵੇ ਕਿਦਾਂ ਨਾ ਸਾਰ ਸੰਗਤ ਜੀ ਉਹ ਅਸਥਾਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਬਾਅਦ ਤਨ ਗੁਰੂ ਹਰਗੋਬਿੰਦ ਸਾਹਿਬ ਨੇ 1606 ਦੇ ਵਿੱਚ ਬਾਬਾ ਬੁੱਢਾ ਜੀ ਪਾਈ ਗੁਰਦਾਸ ਜੀ ਨੂੰ ਨਾਲ ਲੈ ਕੇ ਉਸਾਰਿਆ ਸੀ ਚੌਥੇ ਬੰਦੇ ਦੇ ਹੱਥ ਨਹੀਂ ਸੀ ਲੱਗੇ ਕੋਈ ਰਾਜਗੀਰ ਨਹੀਂ ਸੀ ਲੱਗਾ ਕਿਤੇ ਰੇਤਾਂ ਵੀ ਬਾਹਰ ਨਹੀਂ ਸੀ ਆਂਦੀ ਉਹ ਮਿੱਟੀ ਜਿਹੜੀ ਸ੍ਰੀ ਦਰਵਾਜ ਸਾਹਿਬ ਤੋਂ ਪੁੱਟ ਕੇ ਬਾਹਰ ਰੱਖੀ ਸੀ ਉਹ ਮਿੱਟੀ ਵਰਤੀ ਗਈ ਇੰਨੀ ਪਵਿੱਤਰ ਜਗ੍ਹਾ ਹੈ ਐਡੀ ਮਹਾਨ ਜਗ੍ਹਾ ਹੈ ਜਿਹੜੀ ਗੁਰੂ ਹਰਗੋਬਿੰਦ ਸਿੰਘ ਆਪਣੇ ਹੱਥਾਂ ਨਾਲ ਸਜਜੀ ਆ ਜਿੱਥੇ ਤੁਸੀਂ ਬੈਠੇ ਹੋ ਰੋਪੜ ਦੀ ਧਰਤੀ ਸਾਜ ਸਿੰਘ ਜੀ ਇਹ ਚੱਪਾ ਚੱਪਾ ਧਰਤੀ ਤੇ ਤਨ ਗੁਰੂ ਗੋਬਿੰਦ ਸਿੰਘ ਜੀ ਦੇ ਜੋ ਕੋੜਿਆਂ ਦੀ ਠੱਪ ਠੱਪ ਦੀ ਆਵਾਜ਼ ਆਉਂਦੀ ਹੋਵੇਗੀ ਤਿੰਨ ਵਾਰ ਗੁਰਗੋਬੇ ਸਿੰਘ ਜੀ ਇੱਥੇ ਆਏ ਸਭ ਤੋਂ ਪਹਿਲਾਂ ਜੋ ਪੌਂਟਾ ਸਾਹਿਬ ਤੋਂ ਆਏ ਉਸ ਵੇਲੇ ਪਠਾ ਸਾਹਿਬ ਜਿਹੜਾ ਅੱਜ ਗੁਰਦੁਆਰਾ ਸਾਹਿਬ ਬਣਿਆ ਉੱਥੇ ਜਿਹੜਾ ਕੋਟਲਾ ਨਿਹੰ ਖਾਂਸੀ ਉਸਦੇ ਪਠਾ ਚੂਨੇ ਦਾ ਚਰਲਾ ਸੀ ਉੱਥੇ ਆ ਕੇ ਉਹਨਾਂ ਦੇ ਚਰਨ ਪਏ ਤੇ ਉਸ ਦੀ ਪੈਣ ਦੇ ਨਾਲ ਪੋਰ ਪੈਣ ਜਿਹੜਾ ਠੰਡਾ ਹੋ ਗਿਆ ਦੂਜੀ ਵਾਰ ਜਦੋਂ ਇੱਥੇ ਪਹੁੰਚੇ ਉਸ ਵੇਲੇ ਪਾਈ 75 ਸਿੰਘ ਜੀ ਜਦੋਂ ਸ਼ਹੀਦ ਪਹਿਲਾਂ ਜ਼ਖਮੀ ਹੋਏ ਉਸ ਵੇਲੇ ਉਸ ਦੇ ਘਰ ਪਹੁੰਚ ਗਏ ਤੇ ਸਾਧ ਸੰਗ ਜੀ ਉਹਦੇ ਘਰ ਆ ਕੇ 75 ਸਿੰਘ ਜ਼ਖਮੀ ਹੋਏ ਨੂੰ ਉੱਥੇ ਠਹਿਰਾਇਆ ਉਹਦੀ ਮਰਮ ਪੱਟੀ ਕੀਤੀ ਤੇ ਫਿਰ ਉਸ ਵੇਲੇ ਜਦ ਸਰਕਾਰ ਨੂੰ ਪਤਾ ਲੱਗਾ ਤੇ ਸਰਕਾਰ ਨੇ ਆ ਕੇ ਘੇਰਾ ਪਾ ਲਿਆ ਤੇ ਪਾਈ 75 ਸੇ ਨੂੰ ਉਸ ਵੇਲੇ ਅੰਦਰ ਜਦ ਰੱਖਿਆ ਹੋਇਆ ਸੀ ਉਹਦੇ ਲਾਸ਼ ਕੀਤਾ ਜਾ ਰਿਹਾ ਸੀ ਤੇ ਨਿਯੰਗ ਖਾਨੇ ਕੀ ਹਾਂ ਇਸ ਕਮਰੇ ਚ ਮੇਰਾ ਧੀ ਜੁਆਈ ਸੁਤਾ ਹੋਇਆ ਸਾਸ ਜੀ ਇਤਿਹਾਸ ਜਦੋਂ ਅਸੀਂ ਦਰਹਾਨੇ ਲੋਕ ਐਡੇ ਖੜੇ ਹੋ ਜਾਂਦੇ ਐ ਅੱਜ ਜਾਤ ਪਾਤ ਵਿੱਚ ਵੰਡ ਰਹੇ ਐ ਧਰਮਾਂ ਵਿੱਚ ਵੰਡ ਰਹੇ ਐ ਸਾਨੂੰ ਤਬਾਹ ਕਰਕੇ ਰੱਖ ਦਿੱਤਾ ਇਸ ਰਾਹੀ ਦਿੱਤੀ ਨੇ ਕੋਈ ਕੋਈ ਆਪਣੀ ਜਾਤ ਪਾਤ ਲਾ ਕੇ ਬੈਠਾ ਹੋਇਆ ਕੋਈ ਆਪਣੇ ਧਰਮਾਂ ਵਿੱਚ ਵੰਡੀਆਂ ਪਾ ਕੇ ਬੈਠਾ ਹੋਇਆ लेकिन गुरु गोबिंद सिंह ने कहा कि पयो मंडिया संन्यासी को प्यो कौ को ब्रह्मचारी कोई जतिया मान बोहो हिंदू तुर कोई राव जी मान साफी की जात सब एक है पहचान बो एक खा अस खालसा पथ दे साझे हुए हैं गुरु प्यारियो मेरी, हाँ है। मेरी तो हाथ जोड़ के बेनती है श्रोमणी गुरुद्वारा प्रबंधक कमेटी तो हड्डी है ਮੇਰਾ ਜਿਹੜਾ ਉਦੋਂ ਬਿਤਕਰਾ ਪੈਦਾ ਹੋਇਆ ਹੈ ਕੇਵਲ ਇੰਨਾ ਹੀ ਕਿਹਾ ਸੀ ਕਿ ਸ਼੍ਰੋਮਣੀ ਗੁਰਦਾਰਾ ਪ੍ਰੰਧਕ ਕਮੇਟੀ ਦੀ ਆਵਾਜ਼ ਆਈ ਹੈ ਇਹ ਸਾਡੇ ਪੰਜ ਮੈਂਬਰੀ ਬੈਠੀ ਜਿਹੜੇ ਇਹ ਬੈਠੇ ਸੀ ਜਦੋਂ ਆਏ ਸੀ ਚੁੰਦਾ ਕਮੇਟੀ ਇਹਨਾਂ ਨੇ ਕਿਹਾ ਸੀ ਸ਼੍ਰੋਮਣੀ ਗੁਰਦਾਰਾ ਪ੍ਰੰਧਕ ਕਮੇਟੀ ਚ ਦਖਲਅੰਦਾਜ਼ੀ ਬੰਦ ਕਰ ਦਿਓ ਬੰਦ ਕਰ ਦਿਓ ਇਹੀ ਗੱਲ ਮੈਂ ਕਹੀ ਸੀ ਸ਼੍ਰੋਮਣੀ ਗੁਰਦਾਰਾ ਪ੍ਰੰਧਕ ਕਮੇਟੀ ਕਮਜ਼ੋਰ ਹੁੰਦੀ ਜਾ ਰਹੀ ਹੈ ਉਥੇ ਤੁਹਾਡੀ ਦਖਲਅੰਦਾਜ਼ੀ ਦੇ ਨਾਲ ਬਹੁਤ ਵੱਡਾ ਨੁਕਸਾਨ ਹੋ ਰਿਹਾ ਹੈ ਤੁਸੀਂ ਵੀ ਦੇਖ ਲਈਓ ਮੀਟ ਦਾ ਹੋਣ ਸ਼ੌਮਿਕ ਮੇਰੇ ਦਫ਼ਤਰਾ ਜੀ ਹੋਣ ਲੰਗਰ ਚੱਲਣ ਉੱਥੇ ਹੀ ਚੱਲਣ ਇਹ ਦੂਜੇ ਸਿੱਖਾਂ ਨੂੰ ਤਕਲੀਫ ਹੁੰਦੀ ਸੀ ਸਾ ਸਖ ਜੀ ਅਪ ਸਿੱਖ ਕੋਸ਼ ਕਰਨੇ ਆ ਅਕਾਲੀਆਂ ਦੇ ਨਹੀਂ ਕੱਲੇ ਗੁਰਦੁਆਰੇ ਗੁਰਦੁਆਰੇ ਸਿੱਖਾਂ ਦੇ ਐ ਇਹ ਮਹਾਨ ਤਖਤ ਸਿੱਖਾਂ ਦੇ ਐ ਇਹ ਸਿੱਖਾਂ ਦੀ ਚੜ੍ਹਦੀ ਕਲਾ ਵਾਸਤੇ ਅਸੀਂ ਇਕੱਠੇ ਹੋਣਾ ਸੋ ਦੁਨੀਆ ਪਰ ਦੇ ਸਿੱਖ ਅੱਜ ਤੁਹਾਨੂੰ ਸੋਚਦੇ ਐ ਕਿ ਤੁਸੀਂ ਇਹ ਕਾਲ ਤਖ ਦੀ ਮਹਾਨਤਾ ਬਣਾਈ ਰੱਖੋਗੇ ਕਿ ਇਸ ਨੂੰ ਗਵਾ ਕੇ ਰੱਖ ਦਿਓਗੇ